ਗੱਲ ਕਰੀਏ ਆਪਾਂ ਜਾਤ ਕੁਆਲਿਟੀ ਦੀ ਹਨਾ, ਨਸਲ ਦੀ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲੂਗੀ ਪੂਰੀ। ਥੋੜਾ ਜਿਹਾ ਝੋਟੀ ਅੱਚ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ, ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਦੋਸਤੋ ਸਵਾਗਤ ਆ। ਅੱਜ ਆਪਾਂ ਬਾਈ ਕੋਲੇ ਪਹੁੰਚੇ ਆਂਗੇ ਤੇ ਕਿਹੜੇ ਪਿੰਡ ਪਹੁੰਚੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ ਤੁਹਾਡੀ। ਤੇ ਬਾਈ ਕੋਲੇ ਇੱਕ ਬਹੁਤ ਜ਼ਿਆਦਾ ਸ਼ੌਕੀਨ ਮੋਹਰਾ ਨਸਲ ਦੀ ਝੋਟੀ ਵਿਕਾਊ ਆ ਦੋਸਤੋ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਉਣੇ ਆ, ਤੁਹਾਡੀ ਕੀ ਡਿਟੇਲ ਰਹਿੰਦੀ ਹੈ। ਪਹਿਲਾਂ ਆਪਾਂ ਬਾਈ ਤੋਂ ਜਾਣਕਾਰੀ ਸਾਰੀ ਲੈ ਕੇ ਫਿਰ ਆਪਾਂ ਤੁਹਾਨੂੰ ਝੋਟੀ ਇਹਨੇ ਜਿਹੜੀ ਤੋਰ ਕੇ ਦਿਖਾਵਾਂਗੇ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਤੇ ਬਾਈ ਜੀ, ਪਹਿਲਾਂ ਤੁਸੀਂ ਆਪਦਾ ਨਾਮ ਦੱਸੋ ਜੀ।
ਮੇਰਾ ਨਾਮ ਗਗਨਦੀਪ ਸਿੰਘ ਬਾਈ ਜੀ।
ਤੇ ਪਿੰਡ ਆ ਗਿਆ ਆਪਣਾ?
ਪਿੰਡ ਸਿੰਘੇ ਵਾਲਾ ਬਾਈ।
ਸਿੰਘੇ ਵਾਲਾ। ਤੇ ਸਿੰਘੇ ਵਾਲੇ ਦੀ ਜੇ ਗੱਲ ਕਰੀਏ ਬਾਈ, ਆਪਣੇ ਡੱਬਵਾਲੀ ਤੋਂ ਕਿੰਨੇ ਕੁ ਕਿਲੋਮੀਟਰ ਰਹਿ ਗਿਆ?
ਹਾਂਜੀ। ਡੱਬਵਾਲੀ ਤੋਂ ਬਾਈ ਜੀ ਚਾਰ ਪੰਜ ਕਿਲੋਮੀਟਰ ਹੀ ਹੈ ਬਸ।
ਚਾਰ ਪੰਜ ਕਿਲੋਮੀਟਰ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਜੇ ਬਾਈ ਗੱਲ ਕਰੀਏ ਆਪਣਾ ਇੱਕ ਸਟਾਰਟਿੰਗ ਦੇ ਵਿੱਚੋਂ ਤੂੰ ਨੰਬਰ ਬੋਲ ਦੇ ਆਪਦਾ ਫੋਨ ਨੰਬਰ।
ਨੰਬਰ ਹੈਗਾ ਬਾਈ ਜੀ ਆਪਣਾ ਅਠਾਨਵੇਂ ਸੱਤ ਸੌ ਚੁਰਾਸੀ ਅਠੱਤੀ ਛੇ ਸੌ ਸਤੱਤਰ।
ਠੀਕ ਆ ਬਾਈ। ਤੇ ਬਾਈ ਜੇ ਗੱਲ ਕਰੀਏ ਆਪਣੀ ਆ ਠੰਡੀ ਸੀਲ ਝੋਟੀ ਦੀ, ਜਿਵੇਂ ਆ ਆਰਾਮ ਨਾਲ ਖੜੀ ਆ ਦੇਖੋ ਹਨਾ, ਤੇ ਇਹ ਕਿੰਨਵੇਂ ਸੂਏ ਸੂਣ ਵਾਲੀ ਆ?
ਹਾਂਜੀ ਹਾਂਜੀ। ਇਹ ਬਾਈ ਜੀ ਹੁਣ ਦੂਜਾ ਸੂਆ ਸੂਣਾ ਇਹਨੇ।
ਦੂਜਾ ਸੂਆ ਸੂਣਾ ਹੈਗਾ।
ਹਾਂਜੀ ਹਾਂਜੀ।
ਠੀਕ ਆ। ਪਹਿਲੇ ਸੂਏ ਦੀ ਜੇ ਗੱਲ ਕਰੀਏ ਬਈ ਆਪਾਂ, ਕਿੰਨਾ ਦੁੱਧ ਦਿੱਤਾ ਇਹਨੇ ਸਹੀ ਸਹੀ?
ਪਹਿਲੇ ਸੂਏ ਬਾਈ ਜੀ ਨੇ ਚੌਦਾਂ ਸਾਢੇ ਚੌਦਾਂ ਲੀਟਰ ਦੁੱਧ ਕੱਢਿਆ।
ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਕੱਢਿਆ ਹੋਇਆ।
ਹਾਂ ਹਾਂਜੀ ਹਾਂਜੀ।
ਠੀਕ ਆ। ਤੇ ਜੇ ਹੁਣ ਦੀ ਆਪਾਂ ਗੱਲ ਕਰੀਏ ਵੀ ਹੁਣ ਕਿੰਨਾ ਕੁ ਪਾ ਦੂਗੀ ਤੁਹਾਡੇ ਆਈਡੀਆ ਮੁਤਾਬਕ?
ਹੁਣ ਬਾਈ ਜੀ ਇਹ ਮੇਰੇ ਹਿਸਾਬ ਨਾਲ ਤਾਂ ਸੋਲਾਂ ਸਤਾਰਾਂ ਲੀਟਰ ਦੁੱਧ ਪਾਉਣਾ।
ਸੋਲਾਂ ਸਤਾਰਾਂ ਕਿਲੋ ਦੁੱਧ ਪਾਉਣਾ ਚਾਹੀਦਾ ਹਨਾ।
ਹਾਂਜੀ ਹਾਂਜੀ, ਪਾਉਣਾ ਚਾਹੀਦਾ। ਹਾਂਜੀ।
ਤੇ ਜੇ ਇਹਦੇ ਗੱਲ ਕਰੀਏ ਆਪਾਂ, ਦਿਨ ਕਿੰਨੇ ਰਹਿ ਗਏ ਬਈ?
ਦਿਨ ਬਾਈ ਜੀ ਪੰਦਰਾਂ ਪਏ ਆ ਹਜੇ ਇਹਦੇ।
ਪੰਦਰਾਂ ਦਿਨ ਸੂਣ ਦੇ ਪਏ ਆ।
ਹਾਂਜੀ ਹਾਂਜੀ।
ਠੀਕ ਆ। ਤੇ ਬਈ ਫਿਰ ਆਪਾਂ ਇੱਕ ਰੇਟ ਦੀ ਗੱਲ ਕਰੀਏ ਵੀ ਕਿੰਨਾ ਰੇਟ ਰੱਖੋਗੇ?
ਰੇਟ ਬਾਈ ਜੀ ਇਹਦਾ ਡੇਢ ਲੱਖ ਰੁਪਈਆ।
ਡੇਢ ਲੱਖ ਰੁਪਈਆ।
ਹਾਂਜੀ।
ਲੈ ਵੀ ਦੋਸਤੋ, ਬਾਈ ਨੇ ਜਿਹੜਾ ਰੇਟ ਕੀਤਾ ਹਨਾ, ਡੇਢ ਲੱਖ ਰੁਪਈਆ ਕੀਤਾ ਹੈਗਾ ਝੋਟੀ ਦਾ, ਤੇ ਪੰਦਰਾਂ ਦਿਨ ਸੂਣ ਦੇ ਵਿੱਚ ਬਾਕੀ ਨੇ। ਤੇ ਬਈ ਲੈ ਵੀ ਦੋਸਤੋ, ਇਹ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਹਨਾ, ਆਮ ਜ਼ਿਮੀਂਦਾਰ ਪਰਿਵਾਰ ਦੇ ਵਿੱਚ ਇਹ ਝੋਟੀ ਕਿਸੇ ਵਪਾਰੀ ਕੋਲ ਨਹੀਂ ਹੈਗੀ। ਤੇ ਆਜੋ ਫਿਰ ਆਪਾਂ ਤੁਹਾਨੂੰ ਇਹ ਜਿਹੜੀ ਇਹ ਝੋਟੀ ਤੋਰ ਕੇ ਦਿਖਾਉਣੇ ਆ। ਲੋ ਵੀ ਦੋਸਤੋ, ਆਪਾਂ ਹੁਣ ਤੁਹਾਨੂੰ ਇਹ ਜਿਹੜੀ ਝੋਟੀ ਖੜੀ ਆ ਹਨਾ, ਤੋਰ ਕੇ ਦਿਖਾਉਣੇ ਆ। ਲੈ ਜਾ ਬਈ ਇੱਧਰ ਨੂੰ ਕਰਾਂ। ਸਿੰਗ ਸੁੰਗ ਤੁਸੀਂ ਚੈੱਕ ਕਰ ਲਓ ਦੋਸਤੋ, ਬਹੁਤ ਸੋਹਣਾ। ਇੱਕ ਜੇ ਗੱਲ ਕਰੀਏ ਆਪਾਂ ਜਾਤ ਕੁਆਲਿਟੀ ਦੀ ਹਨਾ, ਨਸਲ ਦੀ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲੂਗੀ ਪੂਰੀ। ਥੋੜਾ ਜਿਹਾ ਝੋਟੀ ਅੱਚ ਵੀ ਕਰਦੀ ਹੈ ਦੋਸਤੋ ਹਨਾ। ਤੇ ਆਹ ਦੇਖੋ ਤੁਸੀਂ ਅਡਰ ਕੁਆਲਿਟੀ ਚੈੱਕ ਕਰੋ ਹਨਾ। ਪਹਿਲਾਂ ਨੇੜੇ ਆਪਾਂ ਕੈਮਰਾ ਲਾ ਦਈਏ ਹਜੇ, ਜਿਵੇਂ ਸੂਣ ਦੇ ਬਾਈ ਕਹਿੰਦਾ ਪੰਦਰਾਂ ਦਿਨ ਬਾਕੀ ਹੈ ਨਾ, ਤੇ ਥੱਲੋਂ ਬਹੁਤ ਬਹਾਨਾ ਝੋਟੀ ਨੇ ਹਜੇ। ਤੇ ਬਾਈ ਜੇ ਆਪਾਂ ਗੱਲ ਕਰੀਏ ਸੂੰਦੇ ਤੱਕ ਕਿੰਨਾ ਕੁ ਮਤਲਬ ਦੁੱਧ ਦਿੰਦੀ ਇਹ ਗੱਭਣ ਹੋ ਕੇ?
ਕੱਬ ਸੱਤ ਕੁ ਮਹੀਨੇ ਦੁੱਧ ਦਿੰਦੀ ਆ ਇਹ।
ਸੱਤ ਕੁ ਮਹੀਨੇ ਦੁੱਧ ਦਿੰਦੀ ਹੈ, ਹੈਂ ਤਿੰਨ ਕੁ ਮਹੀਨੇ ਪਹਿਲਾਂ ਹਟੀ ਹੈ।
ਹਾਂ ਹਾਂ ਸ- ਹਾਂ, ਤਿੰਨ ਕੁ ਮਹੀਨੇ ਪਹਿਲਾਂ ਇਹ।
ਠੀਕ ਆ, ਲੈ ਜਾ ਲੰਮੀ ਬਾਈ, ਲੈ ਜਾ ਕਰਾਂ। ਤੇ ਆਹ ਦੇਖ ਲਓ ਦੋਸਤੋ ਤੁਸੀਂ, ਜੇ ਆਪਾਂ ਗੱਲ ਕਰੀਏ ਹੈ ਨਾ ਸਰੀਰਕ ਬਣਤਰ ਦੀ, ਸੋਹਣੀ ਆ ਬਣਤਰ ਬਹੁਤ ਵਧੀਆ। ਪਿੱਠ ਪੁੜੇ ਦੀ ਬਣਤਰ ਦੇਖੋਗੇ ਤੁਸੀਂ, ਉਹ ਵੀ ਚੰਗੀ ਹੈਗੀ। ਤੇ ਬਾਕੀ ਆਪਾਂ ਥਣਾਂ ਦਾ ਸਾਈਜ਼ ਤੁਹਾਨੂੰ ਉਹ ਵੀ ਨੇੜੇ ਹੋ ਕੇ ਇੱਕ ਵਾਰੀ ਫੇਰ ਦਿਖਾ ਦਈਏ ਆਪਾਂ। ਆਹ ਦੇਖੋ ਤੁਸੀਂ, ਮੋੜ ਲਾ ਵੀ ਮੋੜ ਲਾ। ਥੋੜਾ ਜਿਹਾ ਡਰਦੀ ਆ ਹਨਾ ਬਾਈ?
ਹਾਂ, ਡਰਦੀ ਆ ਬਾਈ।
ਹਾਂ, ਡਰਦੀ ਆ ਥੋੜਾ ਜਿਹਾ। ਬਾਕੀ ਸਿੰਗ ਸੁੰਗ ਬਹੁਤ ਸੋਹਣਾ ਗਾ। ਆਪਾਂ ਨੇੜਿਓਂ ਕੈਮਰਾ ਲਾ ਦਈਏ। ਆ ਦੇਖੋ, ਸਿੰਗ ਜਮਾ ਹੈਗਾ ਗੋਲ ਗੋਲ ਰਿੰਗ ਸਿੰਗ ਹੈਗਾ। ਤੁਸੀਂ ਚੈੱਕ ਕਰ ਲਓ, ਦੋਨੇ ਸਿੰਗ ਦੇਖ ਲਓ, ਤੇ ਬੂਥ ਵੀ ਤੁਸੀਂ ਇਹ ਚੈੱਕ ਕਰ ਲਓ, ਬਹੁਤ ਸੋਹਣੀ ਆ। ਤੇ ਇਧਰੋਂ ਬਣਤਰ ਦਿਖਾ ਦਈਏ ਆਪਾਂ, ਨੇੜੇ ਕੈਮਰਾ ਲਾ ਦਈਏ ਬਾਈ, ਮਾੜਾ ਜਿਹਾ ਦੇਖ ਲਾ ਹਨਾ। ਆਹ ਮੂਹਰਲੀ ਗਾੜੀ ਦੀ ਚੈੱਕ ਕਰ ਲਓ ਤੁਸੀਂ। ਤੋਰ ਦੇ ਬਈ ਮਾੜੀ ਜੀ ਹੋਰ।
ਲੇਵਾ ਵੀ ਮਿੱਤਰੋ ਗੋਲ ਆ ਜਮਾ, ਐ ਨਹੀਂ ਹੈਗਾ ਵੀ ਥਣਾਂ ਦਾ ਗੈਪ ਆ ਜਿਹੜਾ ਉਹ ਵੀ ਚੰਗਾ, ਵਿੱਥੀ ਤੇ ਥਣ ਬਹੁਤ ਚੰਗਾ ਲੱਗਿਆ ਹੋਇਆ ਹੈਗਾ। ਬੰਨਦੇ ਬਈ ਬੰਨਦੇ, ਕੋਈ ਗੱਲ ਨਹੀਂ। ਤੇ ਜੇ ਕਿਸੇ ਵੀ ਵੀਰ ਨੂੰ ਹਨਾ ਇਹ ਸ਼ੌਕੀਨ ਝੋਟੀ ਚਾਹੀਦੀ ਹੋਈ, ਬਾਈ ਨਾਲ ਸੰਪਰਕ ਜ਼ਰੂਰ ਕਰਿਓ।
ਆ ਛੱਡ।
ਤੇ ਬਾਕੀ ਇੱਕ ਗੱਲ ਹੋਰ ਆ ਹਨਾ, ਬਾਈ ਕੋਲੇ ਜਿਵੇਂ ਆ ਪਸ਼ੂ ਰੱਖੇ ਹਨਾ, ਇਹ ਵੀ ਘਰੇ ਚੰਗੀ ਹੈ, ਤਿੰਨ ਦੇ ਤਿੰਨ ਪਸ਼ੂ ਚੰਗੇ ਆ। ਇੱਕ ਵਾਰੀ ਆਪਾਂ ਇੱਧਰ ਵੀ ਕੈਮਰਾ ਮਾਰ ਦਈਏ, ਦੇਖੋ ਦੋਸਤੋ ਤੁਸੀਂ, ਤੇ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਖੜੀ ਦੇ ਇੱਕ ਵਾਰੀ ਫੇਰ ਕੈਮਰਾ ਲਾ ਦਈਏ, ਤਸੱਲੀ ਜਿਹੜੀ ਪੂਰੀ ਕਰਾ ਦਈਏ ਤੁਹਾਡੀ। ਤੇ ਆਹ ਜਿਹੜੇ ਹੈਗਾ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਠੀਕ ਹੈ ਵੀ ਦੋਸਤੋ, ਹਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ। ਜਿੰਨੇ ਵੀ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ, ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।